ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਤੁਹਾਨੂੰ ਨਾ ਸਿੰਘੋ ਦਿਖਾਣਾ ਹਾਲਾਤ ਆਪਣੇ ਗੁਰਸਿੱਖਾਂ ਦੇ। ਉਹ ਦੇਖੋ ਸਾਹਮਣੇ ਉਹ ਵੀਰ ਆ ਰਿਹਾ ਨਾ, ਇਹਦੇ ਬਾਰੇ ਕੱਲ੍ਹ ਨਾ ਭੈਣ ਨੇ ਦੱਸਿਆ ਕਿ ਵੀਰ ਜੀ ਆ ਨਾ ਸ਼ਹੀਦਾਂ ਸਾਹਿਬ ਤੋਂ ਲੰਗਰ ਖਾ ਰਹੇ ਆ। ਕਿ ਪਹਿਲੇ ਮੁੰਡਾ ਨਾ ਕੋਈ ਕੰਮ ਕਰਦਾ ਸੀ ਹੱਥੀਂ ਸਿਲਾਈ ਦਾ, ਤੇ ਉਹ ਕੰਮ ਨਹੀਂ ਹੈਗਾ। ਤੇ ਹੁਣ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਆ ਕਿ ਵੀਰ ਦੇ ਕੋਲ ਰੋਟੀ ਵੀ ਖਾਣ ਨੂੰ ਨਹੀਂ ਹੈਗੀ। ਤੇ ਆਹ ਦੇਖ ਲਓ ਗੁਰਸਿੱਖ ਵੀਰ ਨਾਲ ਵਹੁਟੀ ਉਹਦੀ ਤੇ ਘਰ ਦੀ ਆ, ਤੇ ਆਹ ਦੇਖ ਲਓ ਹੁਣ ਸਾਨੂੰ ਮਿਲਣ ਆਏ ਆ। ਤੁਹਾਨੂੰ ਮੈਂ ਦਿਖਾਣਾ ਕਿ ਕੀ ਕਿੱਥੋਂ ਰੋਟੀ ਖਾ ਰਹੇ, ਕਿਵੇਂ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘੋ ਚੜ੍ਹਦੀ ਕਲਾ ਜੀ?
ਕਿਰਪਾ ਬਾਬਾ ਜੀ।
ਸ਼ੁਕਰ ਹੈ ਗੁਰੂ ਸਾਹਿਬ ਦਾ। ਚਲੋ, ਆਹ ਤੁਹਾਡੀ ਵਾਈਫ ਆ। ਹੋਰ ਭੈਣੇ ਠੀਕ ਹੋ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਰੋਟੀ ਪਾਣੀ ਸ਼ਹੀਦਾਂ ਸਾਹਿਬ ਤੋਂ ਖਾਂਦੇ ਪਏ ਹੋ?
ਹਾਂਜੀ ਬਾਬਾ ਜੀ।
ਕੱਲ੍ਹ ਇੱਕ ਭੈਣ ਦਾ ਫੋਨ ਆਇਆ ਸੀ, ਲੰਗਰ ਉੱਥੋਂ ਖਾਂਦੇ ਹੋ?
3-4 ਦਿਨ ਹੋ ਗਏ।
ਇੰਨੇ ਮਾੜੇ ਹਾਲਾਤ ਹੋ ਗਏ ਆ ਤੇ ਕਿਸੇ ਭੈਣ ਭਰਾ ਨੇ ਹੈਲਪ ਨਹੀਂ ਕੀਤੀ?
ਹਾਂਜੀ। ਨਹੀਂ ਬਾਬਾ ਜੀ।
ਹੋਇਆ ਕੀ ਤੁਹਾਨੂੰ ਕੰਮ ਕਰਦਾ, ਕੀ ਗੱਲ ਹੋ ਗਈ ਆ?
ਕੰਮ ਕਰ ਬਾਬਾ ਜੀ ਇਸ ਤਰ੍ਹਾਂ, ਪਹਿਲਾਂ ਕੰਮ ਚੱਲਦਾ ਸੀ ਸੋਹਣਾ।
ਸਿਲਾਈ ਦਾ ਕੰਮ ਹੋਣਾ?
ਸਿਲਾਈ ਦਾ ਬਾਬਾ।
ਸਿਲਾਈ ਦਾ ਕੰਮ ਕਰਦੇ ਸੀ ਤੇ ਹੁਣ ਹੈ ਨਹੀਂ ਕੰਮ?
ਬਿਲਕੁਲ ਨਹੀਂ ਆ ਬਾਬਾ, ਚਿੱਟਾ ਬਿਲ।
ਤੇ ਕੰਮ ਵੀ ਕੋਈ ਸਿੱਖਿਆ ਨਹੀਂ ਹੋਣਾ ਹੋਰ?
ਨਹੀਂ।
ਕੰਮ ਕੋਈ ਨਹੀਂ ਸਿੱਖਿਆ। ਮੈਨੂੰ ਕਿਸੇ ਭੈਣ ਦਾ ਫੋਨ ਆਇਆ, ਕਹਿੰਦੇ ਜੀ ਇਹ ਉੱਥੋਂ ਗੁਰਦੁਆਰੇ ਤੋਂ ਖਾ ਰਹੇ ਆ ਲੰਗਰ, ਘਰ ਰਾਸ਼ਨ ਨਹੀਂ ਹੈਗਾ।
ਨਹੀਂ।
ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਉਹ ਕੌਮ ਜਿਹੜੀ ਤਾਜਾਂ ਤਖਤਾਂ ਵਾਲੀ ਕੌਮ ਸੀ, ਅੱਜ ਇਸ ਤਰ੍ਹਾਂ ਨਹੀਂ, ਰੋਣਾ ਨਹੀਂ, ਇਹੀ ਹੈ ਨਾ, ਇਹੀ ਹਾਲਾਤ ਹੋ ਗਏ ਸਾਡੀ। ਉਹ ਕੌਮ ਜਿਹੜੀ ਤਖਤਾਂ ਤਾਜਾਂ ਵਾਲੀ ਕੌਮ ਸੀ, ਅੱਜ ਸਾਡੇ ਹਾਲਾਤ ਇਸ ਤਰ੍ਹਾਂ ਦੇ ਆ।
ਮੈਂ ਬਾਬਾ ਜੀ ਆਪਰੇਸ਼ਨ ਕਰਾਇਆ ਪਿੱਤੇ ਦਾ ਤੇ ਮਾਰਚ ਦੇ ਮਹੀਨੇ ਕਰਾਇਆ।
ਅੱਛਾ,
ਉਸ ਤੋਂ ਬਾਅਦ ਮੇਰੇ ਕੋਲ ਮੋਟਰਸਾਈਕਲ ਵੀ ਮੈਂ ਉਹ ਵੀ ਵੇਚਤਾ ਵਾ।
ਮੋਟਰਸਾਈਕਲ ਵੇਚਤਾ, ਕਿਸੇ ਨੇ ਕੰਮ ਤੇ ਨਹੀਂ ਲਾਇਆ, ਕਿਸੇ ਨੇ ਕੰਮ ਜੋਗਾ ਨਹੀਂ ਕੀਤਾ।
ਹਾਂਜੀ।
ਨਹੀਂ ਭੈਣੇ, ਰੋਣਾ ਨਹੀਂ। ਮੈਂ ਖੁਦ ਚਾਹੁੰਦਾ ਕਿ ਅਸੀਂ ਸਿੱਖਾਂ ਨੂੰ ਦੱਸੀਏ ਕਿ ਤੁਹਾਡੇ ਭੈਣ ਭਰਾਵਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਸਾਨੂੰ ਮਦਦ ਦੀ ਲੋੜ ਕਿਸ ਤਰ੍ਹਾਂ ਦੀ ਹੈ। ਸਾਨੂੰ ਦਾਨ ਨਹੀਂ ਚਾਹੀਦਾ ਪਹਿਲੀ ਚੀਜ਼ ਨਾ। ਤੁਸੀਂ ਬਾਬਾ ਦੀਪ ਸਿੰਘ ਦੇ ਦਰ ਤੇ ਗਏ ਹੋ, ਉੱਥੇ ਤੁਹਾਨੂੰ ਲੰਗਰ ਪਾਣੀ ਮਿਲਿਆ, ਉੱਥੋਂ ਹੀ ਕਿਸੇ ਭੈਣ ਨੇ ਮੈਨੂੰ ਫੋਨ ਕੀਤਾ। ਪਹਿਲੀ ਚੀਜ਼ ਤਾਂ ਮੇਰੇ ਕੋਲ ਪੈਸੇ ਲਿਓ, ਘਰ ਜਾ ਕੇ ਰਾਸ਼ਨ ਪਵਾਓ, ਠੀਕ ਹੈ ਭੈਣੇ? ਠੀਕ ਹੈ, ਰਾਸ਼ਨ ਪਵਾਓ ਮੇਰੀ ਭੈਣ ਪਹਿਲੇ। ਤੇ ਦੂਜੀ ਚੀਜ਼ ਵੀਰੇ, ਮੈਂ ਤੁਹਾਨੂੰ ਦਾਨ ਨਹੀਂ ਦੇਣਾ ਹੈਗਾ, ਮੈਂ ਤੁਹਾਨੂੰ ਰੇਹੜੀ ਲੈ ਕੇ ਦੇਣਾ, ਸਬਜ਼ੀ ਪਵਾ ਦਾਂਗਾ ਭੈਣੇ, ਤੇਰਾ ਘਰ ਵਾਲਾ ਕੰਮ ਕਰੇ। ਇੱਕ ਵਾਰੀ ਦਾਨ ਦਊਂਗਾ, ਤੂੰ ਫਿਰ ਅਗਲੇ ਮਹੀਨੇ ਰੋਂਦਾ ਰਹੇਂਗਾ ਕਿ ਭਾਜੀ ਮੇਰੇ ਕੋਲ ਹੋਇਆ ਨਹੀਂ।
ਨਹੀਂ ਨਹੀਂ।
ਠੀਕ ਹੈ ਨਾ ਭੈਣੇ? ਤੂੰ ਕੰਮ ਕਰ, ਮੈਂ ਹੁਣ ਤੈਨੂੰ ਭੈਣੇ ਮਾਇਆ ਦੇਣਾ, ਤੂੰ ਸਭ ਤੋਂ ਪਹਿਲੇ ਇੱਥੇ ਆ ਕੇ ਰਾਸ਼ਨ ਲੈ ਕੇ ਆ।
ਠੀਕ।
ਸਵੇਰ ਦੀ ਰੋਟੀ ਨਹੀਂ ਖਾਧੀ।
ਰੋਟੀ ਨਹੀਂ ਖਾਧੀ? ਚਲੋ ਆਓ ਬੈਠੀਏ ਆਪਾਂ ਕੁਛ ਖਾਣੇ ਪਹਿਲੇ, ਠੀਕ ਆ? ਰੋਟੀ ਖਾਂਦੇ ਆ। ਤੇ ਮੈਂ ਵੀ ਨਹੀਂ ਖਾਧੀ ਹੈਗੀ ਭੈਣੇ, ਨਾ ਰੋਣਾ ਮੇਰੀ ਭੈਣ। ਸਵੇਰ ਦੀ ਨਹੀਂ ਖਾਧੀ, ਬੱਚਿਆਂ ਨੇ ਖਾਧੀ ਆ?
ਬੱਚਿਆਂ ਨੂੰ ਸਕੂਲ ਭੇਜਤੀ ਇੱਕ ਰੋਟੀ ਉਹਨਾਂ ਨੂੰ। ਕੱਲ੍ਹ ਸ਼ਹੀਦਾਂ ਸਾਹਿਬ ਤੋਂ ਲਿਆ ਕੇ ਦਿੱਤੀ ਉਹਨਾਂ ਨੂੰ।
ਇੱਕ ਕੱਲ੍ਹ ਸ਼ਹੀਦਾਂ ਸਾਹਿਬ ਤੋਂ ਲਿਆ ਕੇ ਦਿੱਤੀ ਆ।
ਹਾਂਜੀ।
ਧੰਨ ਗੁਰੂ ਰਾਮਦਾਸ।
ਬਾਬਾ ਜੀ ਇਸ ਤਰ੍ਹਾਂ ਹਾਲਾਤ ਇਸ ਤਰ੍ਹਾਂ ਮਿਹਨਤ ਨਹੀਂ ਕਰਜ਼ਾ ਚੁੱਕੇ।
ਨਹੀਂ ਭੈਣੇ ਰੋਣਾ, ਇਹ ਸਾਡੇ ਭੈਣੇ, ਮੈਂ ਸਗੋਂ ਦੱਸਣਾ ਚਾਹੁੰਦਾ ਵਾਂ ਆਪਣੀਆਂ ਸਾਡੀਆਂ ਭੈਣਾਂ ਦੇ ਹਾਲਾਤ ਇਸ ਤਰ੍ਹਾਂ ਦੇ ਆ। ਅਸੀਂ ਬਾਹਰ ਲੰਗਰ ਖਿਲਾ ਦਿੰਦੇ, ਬਾਹਰ ਲੋਕਾਂ ਨੂੰ ਖਵਾਉਂਦੇ ਹਾਂ ਤੇ ਸਾਡੇ ਪਰਿਵਾਰਾਂ ਦੇ ਹਾਲਾਤ ਦੇਖ ਲਓ ਸਿੱਖੋ, ਇਸ ਤਰ੍ਹਾਂ ਦੇ ਹਾਲਾਤ ਆ। ਅਸੀਂ ਤਾਂ ਹਰ ਵਾਰੀ ਕਹਿੰਦੇ ਆ ਕਿ ਆਪਣੇ ਭਰਾਵਾਂ ਦੀ ਬਾਂਹ ਫੜੋ, ਆਪਣੇ ਭਰਾਵਾਂ ਨੂੰ ਦੇਖੋ, ਕਿਉਂਕਿ ਤੁਸੀਂ ਮੰਗਣਾ ਨਹੀਂ ਹੈਗਾ। ਹੁਣ ਮੈਨੂੰ ਕਿਸੇ ਭੈਣ ਨੇ ਫੋਨ ਕੀਤਾ ਤੇਰੇ ਬਾਰੇ, ਤੂੰ ਮੈਨੂੰ ਫੋਨ ਨਹੀਂ ਕੀਤਾ ਕਿ ਭਾਜੀ ਮੈਨੂੰ ਆਹ ਦੇ ਦਿਓ, ਕਰ ਦਿਓ, ਕਿਉਂਕਿ ਸਿੱਖ ਮੰਗਦਾ ਨਹੀਂ।
ਹਾਂਜੀ।
ਹੁਣ ਭੈਣੇ ਮੈਂ ਤੈਨੂੰ ਮਾਇਆ ਦੇ ਦੇਣਾ ਹੈ।
ਅਸੀਂ ਤਾਂ ਡਰਦੇ ਝੱਕਦੇ ਫੋਨ ਹੀ ਨਹੀਂ ਕੀਤਾ ਫਿਰ।
ਨਹੀਂ ਡਰਨਾ, ਡਰਨਾ ਕਾ ਤੂੰ? ਗੁਰੂ ਸਾਹਿਬ ਨੇ ਕਿਹਾ ਕਿ ਵੱਡਾ ਭਰਾ ਛੋਟੇ ਭਰਾ ਨੂੰ ਦੇ ਸਕਦਾ, ਡਰਨਾ ਨਹੀਂ।
ਹਾਂਜੀ।
ਸਿੱਖ ਸਿੱਖ ਤੋਂ ਮੰਗ ਸਕਦਾ, ਸਿੱਖ ਦਾ ਹੱਕ ਹੈਗਾ ਉਹਦੇ ਦਸਵੰਧ ਦੇ ਉੱਤੇ, ਕਿਉਂਕਿ ਦਸਵੰਧ ਕਿਹਦਾ?
ਹਾਂਜੀ।
ਗੁਰੂ ਦਾ। ਠੀਕ ਹੈ ਭੈਣੇ, ਅੱਜ ਮੇਰੇ ਕੋਲ ਹੈਗਾ ਤੇ ਮਹਾਰਾਜ ਨੇ ਮੈਨੂੰ ਦਿੱਤਾ ਨਾ, ਤੇ ਤੁਹਾਡਾ ਹੱਕ ਹੈਗਾ ਆਪਣੇ ਭਰਾ ਕੋਲ ਮੰਗੋ ਕਿ ਭਾਜੀ ਮੈਨੂੰ ਦਸਵੰਧ ਦਿਓ ਗੁਰੂ ਸਾਹਿਬ ਦਾ। ਗੁਰੂ ਸਾਹਿਬ ਨੇ ਤੇ ਆਹ ਵੀ ਕਿਹਾ ਵਾ, ਗਰੀਬ ਦਾ ਮੂੰਹ ਗੁਰੂ ਕੀ ਗੋਲਕ।
ਹਾਂਜੀ।
ਤੁਹਾਡੇ ਕੰਮ ਆ ਜਾਵੇ, ਹੋਰ ਕੀ ਚਾਹੀਦਾ? ਮੈਂ ਤੁਹਾਨੂੰ ਮਾਇਆ ਦੇਣਾ ਵਾ, ਠੀਕ ਹੈ ਜੀ। ਚਾਰ ਭੈਣੇ 2000 ਰੁਪਏ ਨਾਲ ਆ ਜਾਏਗਾ ਰਾਸ਼ਨ।
ਠੀਕ।
ਆ ਤੁਸੀਂ 2000 ਰੁਪਏ ਲਓ, ਸਭ ਤੋਂ ਪਹਿਲੇ ਤਾਂ ਰਾਸ਼ਨ ਲਓ ਤੇ ਤੁਸੀਂ ਆਪਣੀ ਰੋਟੀ ਪਾਣੀ ਦਾ ਇੰਤਜ਼ਾਮ ਕਰੋ, ਠੀਕ ਹੈ?
ਠੀਕ। ਠੀਕ।
ਠੀਕ ਹੈ। ਤੇ ਵੀਰੇ ਤੈਨੂੰ ਮੈਂ ਦਾਨ ਨਹੀਂ ਦੇਣਾ ਹੈਗਾ, ਤੂੰ ਕੱਲ ਸਵੇਰੇ ਆ ਜੀ, ਠੀਕ ਹੈ? ਤੈਨੂੰ ਰੇਹੜੀ ਦਿੰਦੇ ਆ ਤੇ ਤੈਨੂੰ ਸਬਜ਼ੀ ਪਾ ਦਿੰਦੇ ਆ ਤੇ ਜਾਂ ਤੈਨੂੰ ਫਰੂਟ ਲਿਆ ਦਿੰਦੇ ਆ, ਠੀਕ ਹੈ?
ਠੀਕ। ਠੀਕ।
ਤੁਸੀਂ ਆਪਣਾ ਕੰਮ ਕਰੋ, ਦਾਨ ਅਸੀਂ ਦੇਣਾ ਨਹੀਂ, ਠੀਕ ਹੈ ਭੈਣੇ?
ਹਾਂਜੀ।
ਰੋਣਾ ਨਹੀਂ, ਤੇਰੇ ਰੋਟੀ ਜੋਗੇ ਆ ਗਏ ਨਾ। ਹੁਣ ਤੂੰ ਰੋਟੀ ਪਹਿਲੇ ਸਭ ਤੋਂ ਪਹਿਲੇ ਤੇ ਜਾ ਕੇ ਘਰੇ ਦੋਵੇਂ ਜੀ ਰੋਟੀ ਖਾਓ ਵੀਰੇ, ਤੇ ਤੂੰ ਕੱਲ ਤਿਆਰ ਹੋ ਕੇ ਮੇਰੇ ਕੋਲ ਆ ਜਾ, ਤੈਨੂੰ ਮੈਂ ਕੱਲ ਰੇਹੜੀ ਲਿਆ ਦੇਣਾ ਤੇ ਸਬਜ਼ੀ ਪਾ ਦੇਣਾ, ਠੀਕ ਹੈ?
ਠੀਕ।
ਤੁਹਾਨੂੰ ਦੇਣ ਵਾਲਾ ਕੌਣ ਹੈ?
ਗੁਰੂ ਰਾਮਦਾਸ।
ਗੁਰੂ ਰਾਮਦਾਸ, ਠੀਕ ਹੈ? ਇੱਕ ਚੀਜ਼ ਬਸ ਯਾਦ ਰੱਖਣਾ, ਜਦੋਂ ਵੀ ਮਾੜਾ ਟਾਈਮ ਆਵੇ, ਸਵਾਸ ਸਵਾਸ ਗੁਰੂ ਰਾਮਦਾਸ ਜਾਪ ਕਰਨਾ।
ਗੁਰੂ ਰਾਮ।
ਇਸੇ ਬਾਪੂ ਦਾ ਦਾਨੀ ਛੱਡਿਆ ਦਈਦਾ, ਉਹਦੇ ਦਰ ਤੇ ਜ਼ਰੂਰ ਜਾਈਦਾ।
ਬਾਬਾ ਦੀਪ ਸਿੰਘ ਕੌਣ ਹੈ? ਬਾਬਾ ਦੀਪ ਸਿੰਘ ਜਿੰਦਰਾ ਗੁਰੂ ਰਾਮਦਾਸ ਦੇ ਖਜ਼ਾਨਿਆਂ ਦਾ। ਗੁਰੂ ਰਾਮਦਾਸ ਹੈਗਾ, ਬਾਬਾ ਦੀਪ ਸਿੰਘ ਉਹਦੇ ਜਿੰਦਰੇ ਆ ਖਜ਼ਾਨੇ ਦੇ, ਉਹਨਾਂ ਨੇ ਮੈਨੂੰ ਤੁਹਾਡੇ ਨਾਲ ਮਿਲਾਇਆ, ਠੀਕ ਹੈ? ਹੁਣ ਤੁਸੀਂ ਜਾ ਕੇ ਰੋਟੀ ਖਾਓ ਪਹਿਲੇ, ਸਭ ਤੋਂ ਪਹਿਲੇ, ਠੀਕ ਹੈ ਵੀਰੇ? ਕੱਲ ਮਿਲਦੇ ਆਪਾਂ, ਠੀਕ ਹੈ?
ਠੀਕ।
ਚਲੋ ਠੀਕ ਹੈ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।